ਬਾਈ ਇੱਕ ਵਾਰ ਜੰਗਲ ਦੇ ਵਿੱਚ ਵੋਟਾਂ ਪੈਣੀਆਂ ਸੀ ਤੇ ਵੋਟਾਂ ਦੇ ਵਿੱਚ ਬਘਿਆੜ ਖੜਾ ਹੋ ਗਿਆ। ਬਘਿਆੜ ਨੇ ਭੇਡਾਂ ਨੂੰ ਸੰਬੋਧਨ ਕੀਤਾ, ਸਾਰੀਆਂ ਭੇਡਾਂ ਇਕੱਠੀਆਂ ਕਰ ਲਈਆਂ। ਕਹਿੰਦਾ, ਭੇਡੋ ਮੈਨੂੰ ਵੋਟ ਪਾਇਓ, ਜੇ ਮੈਂ ਵੋਟਾਂ ਦੇ ਵਿੱਚ ਜਿੱਤ ਗਿਆ ਤਾਂ ਤੁਹਾਨੂੰ ਸਰਦੀ ਦੇ ਵਿੱਚ ਕੰਬਲ ਵੰਡੇ ਜਾਣਗੇ। ਇਹ ਗੱਲ ਸੁਣ ਕੇ ਸਾਰੀਆਂ ਭੇਡਾਂ ਨੇ ਬਘਿਆੜ ਦੀ ਜਿੰਦਾਬਾਦ ਜਿੰਦਾਬਾਦ ਕਰਨੀ ਸ਼ੁਰੂ ਕਰਤੀ। ਵਿੱਚ ਇੱਕ ਸਿਆਣੀ ਭੇਡ ਸੀ, ਉਹ ਸਾਰੀਆਂ ਭੇਡਾਂ ਨੂੰ ਬੋਲਦੀ ਆ, ਕਹਿੰਦੀ ਮੂਰਖੋ, ਉਹ ਮਾੜਾ ਮੋਟਾ ਅਕਲ ਨੂੰ ਹੱਥ ਮਾਰੋ, ਇਹ ਤੋਂ ਕੰਜਰ ਤੋਂ ਇਹ ਤਾਂ ਪੁੱਛੋ ਵੀ ਕੰਬਲ ਬਣਾਉਣ ਵਾਸਤੇ ਉੱਨ ਕਿੱਥੋਂ ਆਊਗੀ।
समझ रहे हो? समझ रहे हो आप? समझ रहे हो ना?
ਕਹਿੰਦੇ ਜੀ ਇੱਕ ਵਾਰ ਦਰਖਤਾਂ ਨੇ ਕਹਾੜੇ ਨੂੰ ਇਹ ਸੋਚ ਕੇ ਵੋਟ ਪਾਤੀ ਵੀ ਇਹਦੇ ਵਿੱਚ ਜੋ ਦਸਤਾ ਗਾ ਉਹ ਸਾਡਾ ਗਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ। ਜਿਹੜੇ ਦੋਸਤ ਇਸ ਵੀਡੀਓ ਨੂੰ YouTube ਤੇ ਦੇਖ ਰਹੇ ਆ ਉਹ ਕਿਰਪਾ ਕਰਕੇ ਲਾਲ ਬਟਨ ਦੱਬ ਕੇ ਚੈਨਲ ਨੂੰ SUBSCRIBE ਕਰ ਲਓ ਤੇ ਜਿਹੜੇ ਦੋਸਤ ਇਸ ਵੀਡੀਓ ਨੂੰ Facebook ਤੇ ਦੇਖ ਰਹੇ ਆ ਉਹ ਕਿਰਪਾ ਕਰਕੇ ਪੇਜ ਨੂੰ ਫੋਲੋ ਕਰ ਲਓ। ਇੱਕ ਵਾਰ ਇੱਕ ਬੰਦਾ ਬੱਸ ਦੇ ਵਿੱਚ ਬੈਠਾ ਸਫ਼ਰ ਕਰ ਰਿਹਾ ਸੀ ਤੇ ਉਹਦੇ ਕੋਲ ਕਨੈਕਟਰ ਆਇਆ। ਕਨੈਕਟਰ ਕਹਿੰਦਾ, ਹਾਂਜੀ ਬਾਈ ਜੀ, ਟਿਕਟ ਲਓ ਕਰਾਂ। ਜਦੋਂ ਉਹ ਬੰਦੇ ਨੇ ਟਿਕਟ ਲੈਣ ਵਾਸਤੇ ਜੇਬ ਚੋਂ ਪੈਸੇ ਕੱਢਣੇ ਚਾਹੇ ਤਾਂ ਨਾਲ ਦੀ ਨਾਲ ਨਾਲ ਬੈਠੇ ਬੰਦੇ ਨੇ ਉਹਦਾ ਹੱਥ ਫੜ ਲਿਆ। ਕਹਿੰਦਾ, ਮਹਾਰਾਜ ਤੁਸੀਂ ਨਹੀਂ, ਮੈਂ ਲਊਂ ਤੁਹਾਡੀ ਟਿਕਟ। ਉਹ ਬੰਦਾ ਬੜੀ ਹੈਰਾਨੀ ਨਾਲ ਉਹਦੇ ਵੱਲ ਝਾਕਿਆ। ਕਹਿੰਦਾ, ਬਾਈ ਜੀ ਤੁਸੀਂ ਕਿਉਂ ਲਓਗੇ, ਮੈਂ ਆਪਦੀ ਟਿਕਟ ਆਪ ਲਊਂ। ਉਹ ਕਹਿੰਦਾ, ਨਹੀਂ ਨਹੀਂ ਬਾਈ, ਬਸ ਤੁਹਾਡੀ ਟਿਕਟ ਮੈਂ ਲਊਂ। ਚਿਕਣੀਆਂ ਚੁੱਪੜੀਆਂ ਗੱਲਾਂ ਕਰਕੇ ਉਹ ਬੰਦੇ ਨੇ ਉਹਨੂੰ ਟਿਕਟ ਲੈਣੋਂ ਰੋਕ ਲਿਆ ਤੇ ਉਹ ਬੰਦਾ ਕਹਿੰਦਾ, ਚੱਲ ਬਾਈ ਤੂੰ ਲੈ ਲੈ ਟਿਕਟ। ਤੇ ਉਹ ਨਾਲ ਬੈਠੇ ਬੰਦੇ ਨੇ ਉਹਦੀ ਟਿਕਟ ਲੈ ਲਈ। ਟਿਕਟ ਲੈਣ ਤੋਂ ਬਾਅਦ ਇੱਕ ਦੋ ਸਟਾਪ ਲੰਘੇ। ਇੱਕ ਦੋ ਸਟਾਪ ਲੰਘਣ ਤੋਂ ਬਾਅਦ ਜਿਹੜੇ ਬੰਦੇ ਨੇ ਟਿਕਟ ਲੈਤੀ ਸੀ ਉਹ ਇੱਕ ਬੱਸ ਸਟਾਪ ਤੇ ਉਤਰ ਗਿਆ। ਉਸ ਤੋਂ ਬਾਅਦ ਜਿਹੜੇ ਬੰਦੇ ਦੀ ਟਿਕਟ ਲੈਤੀ ਸੀ ਉਹਨੇ ਕੁਝ ਕੱਢਣ ਵਾਸਤੇ ਆਪਣੀ ਜੇਬ 'ਚ ਹੱਥ ਪਾਇਆ ਤਾਂ ਉਹਦੀ ਹੈਰਾਨੀ ਦਾ ਟਿਕਾਣਾ ਨਾ ਰਿਹਾ, ਕਿਉਂਕਿ ਉਹਦੀ ਜੇਬ ਕੱਟੀ ਜਾ ਚੁੱਕੀ ਸੀ। ਉਹਦੀ ਜੇਬ ਦੇ ਵਿੱਚੋਂ 1200 ਰੁਪਈਆ ਨਿਕਲ ਚੁੱਕਿਆ ਸੀ ਤੇ ਉਹ ਬੰਦਾ ਸਮਝ ਗਿਆ ਵੀ ਮੇਰੀ ਜੇਬ ਮੇਰੇ ਨਾਲ ਬੈਠੇ ਨੇ, ਜਾਣੀ ਜਿਹਨੇ ਟਿਕਟ ਲੈਤੀ ਸੀ ਉਹਨੇ ਹੀ ਕੱਟੀ ਹੈ। ਪਰ ਹੁਣ ਉਹ ਬੰਦਾ ਕਰ ਕੀ ਸਕਦਾ ਸੀ। ਉਸ ਤੋਂ ਬਾਅਦ ਕਾਫੀ ਟਾਈਮ ਲੰਘ ਗਿਆ। ਕਾਫੀ ਟਾਈਮ ਲੰਘਣ ਤੋਂ ਬਾਅਦ ਉਹ ਬੰਦੇ ਨੂੰ ਉਹ ਚੋਰ ਇੱਕ ਬਾਜ਼ਾਰ ਦੇ ਵਿੱਚ ਟੱਕਰ ਗਿਆ ਤੇ ਉਹ ਬੰਦੇ ਨੇ ਚੋਰ ਨੂੰ ਗੁਲਾਮੇ ਤੋਂ ਫੜ ਲਿਆ। ਕਹਿੰਦਾ, ਨਾ ਤੂੰ ਮੇਰੀ ਉਦਣ ਜੇਬ ਕੱਟ ਕੇ ਲੈ ਗਿਆ ਓਏ, ਜੇਬ 'ਚ ਪੂਰੇ 1200 ਰੁਪਈਏ ਸੀ।
ਇਹ ਸੁਣ ਕੇ ਚੋਰ ਉੱਚੀ ਉੱਚੀ ਰੋਣ ਲੱਗ ਗਿਆ। ਚੋਰ ਉਹ ਬੰਦੇ ਦੇ ਗਲ ਲੱਗ ਗਿਆ, ਕਹਿੰਦਾ ਬਾਈ ਮੈਨੂੰ ਅੱਜ ਛੱਡ ਦੇ, ਮੇਰੀ ਕੁੜੀ ਮਰ ਗਈ, ਮੈਂ ਬਹੁਤ ਹੀ ਇਸ ਵਕਤ ਲਾਚਾਰ ਹਾਂ, ਮੈਂ ਤੇਰੇ ਪੈਸੇ ਦੇ ਦੂੰ, ਰੱਖਦਾ ਨਹੀਂ, ਪਰ ਅੱਜ ਮੈਨੂੰ ਜਾਣ ਦੇ। ਇਹ ਗੱਲ ਸੁਣ ਕੇ ਉਹ ਬੰਦੇ ਦੇ ਦਿਲ ਦੇ ਵਿੱਚ ਦਇਆ ਆ ਗਈ। ਉਹ ਕਹਿੰਦਾ ਚੱਲ ਠੀਕ ਆ ਯਾਰ, ਜਾ ਤੂੰ, ਕੋਈ ਗੱਲ ਨਹੀਂ, ਜਦੋਂ ਤੇਰੇ ਕੋਲ ਪੈਸੇ ਹੋਏ ਉਦੋਂ ਦੇ ਦੀਂ, ਤੂੰ ਜਾ। ਚੋਰ ਉੱਥੋਂ ਚਲਿਆ ਗਿਆ ਤੇ ਉਹ ਬੰਦਾ ਸਮਾਨ ਲੈਣ ਲਈ ਇੱਕ ਦੁਕਾਨ 'ਚ ਵੜਿਆ। ਜਦੋਂ ਉਹਨੇ ਸਮਾਨ ਲੈਣ ਵਾਸਤੇ ਪੈਸੇ ਕੱਢਣ ਲਈ ਜੇਬ 'ਚ ਹੱਥ ਮਾਰਿਆ, ਜੇਬ ਸਾਫ਼ ਹੋ ਗਈ ਸੀ, ਯਾਨੀ ਜੇਬ ਦੇ ਵਿੱਚ ਜਿਹੜਾ ਉਹਦਾ 800 ਰੁਪਈਆ ਸੀ ਉਹ ਨਿਕਲ ਚੁੱਕਿਆ ਸੀ। ਤੇ ਉਹ ਬੰਦਾ ਵਿਚਾਰਾ ਰੋਣ ਹੱਕਾ ਹੋ ਗਿਆ ਵੀ ਇਹਨਾਂ ਚੋਰਾਂ ਦਾ ਕੋਈ ਦੀਨ ਮਾਨ ਹੀ ਨਹੀਂ ਯਾਰ, ਪਹਿਲਾਂ ਬੱਸ 'ਚ 1200 ਰੁਪਈਆ ਕੱਢ ਕੇ ਲੈ ਗਿਆ, ਹੁਣ ਕਹਿੰਦਾ ਮੇਰੀ ਕੁੜੀ ਮਰ ਗਈ, ਗਲੇ ਲੱਗ ਕੇ ਹੁਣ ਮੇਰਾ 800 ਰੁਪਈਆ ਕੱਢ ਕੇ ਲੈ ਗਿਆ। ਚਲੋ ਗੱਲ ਗਈ ਆਈ ਹੋ ਗਈ। ਕਾਫੀ ਟਾਈਮ ਬਾਅਦ ਉਹ ਬੰਦਾ ਮੋਟਰਸਾਈਕਲ ਤੇ ਕਿਤੇ ਜਾ ਰਿਹਾ ਸੀ, ਐਨੇ ਨੂੰ ਸਾਹਮਣੇ ਉਹਦੇ ਉਹੀ ਚੋਰ ਆ ਗਿਆ। ਉਹ ਚੋਰ ਨੇ ਉਹ ਬੰਦੇ ਨੂੰ ਖੜਾ ਲਿਆ। ਚੋਰ ਨੇ ਉਹਦੇ ਹੱਥ ਤੇ 2000 ਰੁਪਈਆ ਧਰਤਾ, ਕਹਿੰਦਾ ਮਹਾਰਾਜ ਮੈਂ ਤੁਹਾਡੇ ਕੋਲੋਂ ਮਾਫੀ ਚਾਹੁੰਦਾ ਵੀ ਮੈਂ ਤੁਹਾਡਾ 2000 ਰੁਪਈਆ ਕੱਢ ਲਿਆ ਸੀ, ਆਹ ਚੱਕੋ ਤੁਸੀਂ 2000 ਰੁਪਈਆ ਤੇ ਚਲੋ ਮੈਂ ਤੁਹਾਡੀ ਸੇਵਾ ਕਰਨਾ ਚਾਹੁੰਦਾ, ਤੁਸੀਂ ਮੇਰੇ ਨਾਲ ਹੋਟਲ 'ਚ ਚੱਲੋ, ਤੁਹਾਨੂੰ ਮੈਂ ਖਾਣਾ ਖਵਾਉਣਾ ਚਾਹੁੰਦਾ। ਉਹ ਬੰਦਾ ਕਹਿੰਦਾ ਯਾਰ ਨਾ ਨਾ, ਮੈਂ ਕਿਤੇ ਨਹੀਂ ਜਾਣਾ, ਬਸ ਠੀਕ ਹੈ, ਤੂੰ ਮੇਰੇ ਪੈਸੇ ਮੋੜ ਤੇ, ਗੱਲ ਗਈ ਆਈ ਹੋ ਗਈ। ਚੋਰ ਕਹਿੰਦਾ ਨਾ ਨਾ ਜੀ ਮਹਾਰਾਜ, ਜੇ ਤੁਸੀਂ ਖਾਣਾ ਨਾ ਖਾਧਾ ਤਾਂ ਮੈਂ ਇਹ ਸੋਚੂੰਗਾ ਵੀ ਤੁਸੀਂ ਮੈਨੂੰ ਮਾਫ ਨਹੀਂ ਕੀਤਾ। ਬਾਹਲਾ ਜ਼ੋਰ ਪਾਉਣ ਤੇ ਉਹ ਬੰਦਾ ਕਹਿੰਦਾ ਚੱਲ ਯਾਰ ਚੱਲ, ਕਿਹੜੇ ਹੋਟਲ 'ਚ ਜਾਣਾ। ਇੱਕ ਹੋਟਲ 'ਚ ਬਹਿ ਕੇ ਚੋਰ ਉਹ ਬੰਦੇ ਨੂੰ ਖਾਣਾ ਖਵਾਉਣ ਲੱਗ ਗਿਆ। ਜਦੋਂ ਉਹ ਬੰਦਾ ਖਾਣਾ ਖਾ ਰਿਹਾ ਸੀ ਤਾਂ ਉਹ ਚੋਰ ਨੇ ਬੰਦੇ ਨੂੰ ਕਿਹਾ, ਕਹਿੰਦਾ ਬਾਈ ਜੀ ਤੁਸੀਂ ਖਾਣਾ ਖਾਓ, ਮੈਂ ਵਾਸ਼ਰੂਮ ਜਾ ਕੇ ਹੁਣੀ ਆ ਗਿਆ। ਤੇ ਉਹ ਤਾਂ ਆਇਆ ਹੀ ਨਾ। ਉਹ ਬੰਦੇ ਨੇ ਖਾਣਾ ਵੀ ਖਾ ਲਿਆ ਤੇ ਆਪਣਾ ਬਿੱਲ ਵੀ ਦੇਤਾ ਵੀ ਯਾਰ ਕੋਈ ਗੱਲ ਨਹੀਂ, ਨਹੀਂ ਆਉਂਦਾ ਨਾ ਆਉਣ ਦਿਓ, ਆਪਾਂ ਰੋਟੀ ਤਾਂ ਖਾਧੀ ਆ, ਪੈਸੇ ਤਾਂ ਦੇਣੇ ਹੀ ਆ। ਤੇ ਬਾਈ ਜੀ ਜਦੋਂ ਉਹ ਬੰਦਾ ਆਪਣਾ ਬਿੱਲ ਪੇ ਕਰਕੇ ਹੋਟਲ ਚੋਂ ਬਾਹਰ ਨਿਕਲਿਆ ਤਾਂ ਉਹ ਉੱਚੀ ਉੱਚੀ ਰੋਣ ਲੱਗ ਗਿਆ। ਕਿਉਂ? ਕਿਉਂਕਿ ਉਹਦਾ ਮੋਟਰਸਾਈਕਲ ਚੱਕ ਕੇ ਚੋਰ 9 2 11 ਹੋ ਗਿਆ ਸੀ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਇਹ ਗੱਲ ਦਾ ਕੀ ਮਤਲਬ ਹੈ। ਬਾਈ ਜੀ ਇਹ ਗੱਲ ਦਾ ਇਹ ਮਤਲਬ ਹੈ ਕਿ ਪਾਰਟੀਆਂ, ਲੀਡਰ ਆਪਾਂ ਨੂੰ ਇਮੋਸ਼ਨਲ ਕਰਕੇ ਧਰਮ ਦੇ ਨਾਂ ਤੇ, ਫ੍ਰੀ ਦੇ ਨਾਂ ਤੇ ਲਾਲਚ ਵਿੱਚ ਲਿਆ ਕੇ ਵੋਟਾਂ ਲੈ ਜਾਂਦੀਆਂ ਨੇ, ਪਰ ਇਹਨਾਂ ਦਾ ਮੇਨ ਮਕਸਦ ਜਨਤਾ ਨੂੰ ਲੁੱਟਣਾ ਤੇ ਜਨਤਾ ਨੂੰ ਕੁੱਟਣਾ ਹੀ ਹੁੰਦਾ ਹੈ।
Music.